ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਹਲਕਾ ਜੀਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਾਈ ਪਾਈ ਜੋੜ ਇੱਕ ਪਤੀ ਪਤਨੀ ਨੇ ਛੋਟਾ ਜਿਹਾ ਹਸਪਤਾਲ ਜਿਹੜਾ ਉਹ ਚਲਾਇਆ ਸੀਗਾ, ਪਰ ਅਚਾਨਕ ਉੱਥੇ ਅੱਗ ਜਿਹੜੀ ਹੈ ਉਹ ਲੱਗ ਗਈ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਹਲਕਾ ਜੀਰਾ ਦੀਆਂ ਹਨ, ਜੀਰਾ ਦੇ ਮੱਲਾਂ ਵਾਲਾ ਰੋਡ ਦੀਆਂ ਹਨ, ਜਿੱਥੇ ਇੱਕ ਨਿੱਜੀ ਹਸਪਤਾਲ ਦੇ ਅੰਦਰ ਅੱਗ ਲੱਗ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਨੇ ਦੱਸਿਆ ਕਿ ਉਹਨਾਂ ਨੇ ਪਾਈ ਪਾਈ ਜੋੜ ਕੇ ਹਸਪਤਾਲ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਪਰ ਰਾਤ ਦੇ ਸਮੇਂ ਤੇ ਸ਼ਾਰਟ ਸਰਕਟ ਕਾਰਨ ਇੱਥੇ ਜਿਹੜੀ ਅੱਗ ਆ ਉਹ ਲੱਗ ਗਈ ਸੀ, ਸਾਰਾ ਕੁਝ ਜਿਹੜਾ ਉਹ ਅੱਗ ਵਿੱਚ ਸੜ ਗਿਆ। ਉਧਰ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਜਿਹੜਾ ਕਾਬੂ ਆ ਉਹ ਪਾਇਆ ਗਿਆ ਤਾਂ ਕਾਫੀ ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਪਤੀ ਪਤਨੀ ਰੋਂਦੇ ਹੋਏ ਜਿਹੜੇ ਉਹ ਨਜ਼ਰ ਆ ਰਹੇ ਆ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੜੀ ਮੁਸ਼ਕਲ ਨਾਲ ਮਿਹਨਤ ਕਰਕੇ ਹਸਪਤਾਲ ਜਿਹੜਾ ਚਾਲੂ ਕੀਤਾ ਸੀਗਾ, ਪਰ ਉਸ ਵਿੱਚ ਜਿਹੜੀ ਅੱਗ ਆ ਉਹ ਲੱਗ ਗਈ ਆ। ਤਾਂ ਕੀ ਕੁਝ ਕਹਿਣਾ ਹੈ ਡਾਕਟਰ ਦਾ ਅਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਅਧਿਕਾਰੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬੜਾ ਬਚਾਅ ਹੋ ਗਿਆ ਜੀ।
ਮਹਾਰਾਜ ਕਰੂਗਾ, ਟੈਨਸ਼ਨ ਨਾ ਲਓ।
ਇਹ ਤਾਂ ਟਾਈਮ ਨਾਲ ਪਤਾ ਲੱਗ ਗਿਆ ਜੀ, ਪਿੱਛੋਂ ਤੱਕ ਜਾਂਦਾ ਤੇ ਫਿਰ ਕੀ ਹੋਣਾ?
ਫਿਰ ਕੀ ਹੋਣਾ ਸੀ? ਬਿਲਕੁਲ। ਵਾਹ ਸੱਚੇ ਪਾਤਸ਼ਾਹ। ਆ ਜਾਓ।
ਕੋਈ ਨਹੀਂ ਡਾਕਟਰ ਸਾਹਿਬ, ਆਓ ਬਾਹਰ ਆਓ। ਆਹ ਨਿਕਲ।
ਡਾਕਟਰ ਸਾਹਿਬ, ਹਸਪੀਟਲ ਦੇ ਵਿੱਚ ਅੱਗ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗਾ?
ਮੈਂ ਨਾ ਜੀ ਮੇਰੇ ਦੋਸਤ ਦੇ ਕਿਤੇ ਸਰਦਾਰ ਭੁਪਿੰਦਰ ਸਿੰਘ ਆਰਮੋਰ ਫਿਰੋਜ਼ਪੁਰ ਪੰਜਾਬ ਪੁਲਿਸ ਵਿੱਚ ਤੈਨਾਤ ਆ, ਉਹਨਾਂ ਦੇ ਘਰੇ ਸੁਖਮਨੀ ਸਾਹਿਬ ਦਾ ਪਾਠ ਸੀਗਾ ਜੀ ਭੋਗ। ਮੈਂ ਤੇ ਮੇਰੇ ਵਾਈਫ ਉੱਥੇ ਫਿਰੋਜ਼ਪੁਰ ਭੋਗ ਤੇ ਗਏ ਸੀ ਤੇ ਮੈਂ ਫੋਨ ਤੇ ਆਪਦੇ ਦੇਖ ਰਿਹਾ ਵੀ ਮੇਰੇ ਕੈਮਰੇ ਜਿਹੜੇ ਹਸਪਤਾਲ ਦੇ ਚੱਲਦੇ ਬੰਦ ਹੋ ਗਏ। ਮੇਰੀ ਕੰਮ ਵਾਲੀ ਜਿਹੜੀ ਹੈਗੀ ਦਸ ਪੰਦਰਾਂ ਮਿੰਟ ਹੀ ਪਹਿਲਾਂ ਜਸਟ ਇੱਥੋਂ ਨਿਕਲੀ ਸੀ।
ਕੈਮਰੇ ਨਾਲ ਹੀ ਅਟੈਚ ਹੈ?
ਕੈਮਰੇ ਫੋਨ ਦੇ ਨਾਲ ਅਟੈਚ ਆ ਜੀ, ਕੈਮਰੇ ਫੋਨ ਦੇ ਨਾਲ ਅਟੈਚ ਆ। ਜਦੋਂ ਮੈਂ ਉੱਠ ਕੇ ਅਰਦਾਸ ਹੋਈ, ਮੈਂ ਉੱਠ ਕੇ ਬਾਹਰ ਨਿਕਲਿਆ ਤੇ ਮੈਂ ਫੋਨ ਲਾਉਣ ਲੱਗਾ ਗਵਾਂਢ, ਨਾਲ ਹੀ ਮੈਨੂੰ ਬਾਬਾ ਜੀ ਦਾ ਸਾਡੇ ਗਵਾਂਢ ਦਾ ਫੋਨ ਜਾਵੜਾ, ਕਹਿੰਦਾ ਹਸਪਤਾਲ ਨੂੰ ਅੱਗ ਲੱਗ ਗਈ।
ਕੀ ਸਮਝਦੇ ਹੋ, ਕਿੰਨਾ ਕੁ ਨੁਕਸਾਨ ਹੋ ਗਿਆ ਜਾਂ ਕਿਵੇਂ ਅਹ, ਅੱਗ ਲੱਗੀ?
ਬਸ ਜੀ ਦੇਖੋ, ਵੀਹ ਸਾਲ ਹੋ ਗਏ ਮੈਨੂੰ ਤੇ ਸੋਲਾਂ ਸਤਾਰਾਂ ਸਾਲ ਹੋ ਗਏ ਮੈਨੂੰ ਤੇ ਮੇਰੀ ਵਾਈਫ ਨੂੰ ਮਿਹਨਤ ਕਰ ਦਿਨ ਪੂਰਾ ਰਾਤ ਇੱਕ ਕਰਕੇ ਜਿਹੜਾ ਅਸੀਂ ਪਾਈ ਪਾਈ ਜੋੜ ਕੇ ਹਸਪੀਟਲ ਬਣਾਇਆ। ਰੈਂਟਡ ਬਿਲਡਿੰਗ ਆ, ਹਰੇਕ ਮਹੀਨੇ ਕਿਰਾਇਆ ਦੇਣਾ, ਲਿਮਟਾਂ ਦੀਆਂ ਕਿਸ਼ਤਾਂ ਤਾਰਨੀਆਂ, ਸਭ ਕੁਛ। ਨੁਕਸਾਨ ਤਾਂ ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਕੁਝ ਕਹਿਣ ਤੇ ਯੋਗ।
ਸ਼ਾਰਟ ਸਰਕਟ ਹੈ ਜਾਂ ਕਿਵੇਂ ਲੱਗੀ?
ਇਹ ਸ਼ਾਰਟ ਸਰਕਟ ਆ ਜੀ।
ਨਿਰਮਲ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਕਦੋਂ ਕੁ ਤੁਹਾਨੂੰ ਪਤਾ ਲੱਗਾ ਤੇ ਕਿਵੇਂ ਤੁਸੀਂ ਪਹੁੰਚੇ?
ਸਰ, ਅੱਗ ਲੱਗਣ ਦੇ ਜਦੋਂ ਗੁਆਂਢ ਦੇ ਵਿੱਚ ਪਤਾ ਲੱਗਾ, ਇਹਨਾਂ ਨੇ ਸਾਡੇ ਮਾਣਯੋਗ ਪ੍ਰਧਾਨ ਸ੍ਰੀ ਗੁਰਪ੍ਰੀਤ ਸਿੰਘ ਜੱਜ ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਦਾ ਸਾਨੂੰ ਕਾਲ ਆਇਆ ਵੀ ਮੱਲਾਂ ਵਾਲਾ ਰੋਡ ਗੁਰੂ ਰਾਮਦਾਸ ਹਸਪੀਟਲ 'ਚ ਅੱਗ ਲੱਗ ਗਈ ਹੈ, ਸਹਾਇਤਾ ਲਈ ਪਹੁੰਚੋ। ਤੇ ਅਸੀਂ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਆਪਦੀ ਗੱਡੀ ਲੈ ਕੇ ਰਵਾਨਾ ਹੋਏ ਤੇ ਇੱਥੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਇਆ ਜੀ। ਮਾਲੀ ਨੁਕਸਾਨ ਦਾ ਅੰਦਾਜ਼ਾ ਬਾਅਦ ਚ ਲਾਇਆ ਜਾਵੇਗਾ।
ਕਿੰਨਾ ਕੁ ਨੁਕਸਾਨ ਹੋਇਆ, ਕਿੱਥੇ ਕਿੱਥੇ ਅੱਗ ਲੱਗੀ ਸੀ?
ਇਹ ਹਸਪੀਟਲ ਦੇ ਦੋ ਕੈਬਨਾਂ 'ਚ ਅੱਗ ਲੱਗੀ ਹੈ ਜੀ। ਮਾਲੀ ਨੁਕਸਾਨ ਦਾ ਅੰਦਾਜ਼ਾ ਤਾਂ ਬਾਅਦ ਵਿੱਚ ਲੱਗੇਗਾ, ਪਰ ਇੰਨਾ ਜਾਨੀ ਨੁਕਸਾਨ ਦਾ ਬਚਾਅ ਜੀ।
ਕੀ ਸਮਝਦੇ ਹੋ, ਕਾਹਦੇ ਨਾਲ ਅੱਗ ਲੱਗੀ ਹੈ?
ਸ਼ਾਰਟ ਸਰਕਟ ਦਾ ਕਾਰਨ ਅੱਗ ਲੱਗੀ ਜੀ।